ਲਓ ਵੀ ਦੋਸਤੋ, ਅਸੀਂ ਜਾ ਰਹੇ ਸੀ ਖੇਤ ਤੇ ਅੰਬਾਂ ਦਾ ਬੂਟਾ ਦੇਖਣ। ਉੱਥੇ ਅੰਬ ਨੂੰ ਬੜੇ ਫਲ ਲੱਗਿਆ ਹੋਇਆ ਇੱਕ ਤੇ ਨਾਲ ਮੇਰੇ ਜਾ ਰਹੇ ਸਮਰ, ਸੁੱਖੂ ਤੇ ਛੋਟੇ ਸੁੱਖੂ। ਬਾਕੀ ਮਿਲਦੇ ਆ ਰਸਤੇ 'ਚ। ਆ ਲਓ ਇੱਥੇ।
ਹੈਲੋ।
ਚੱਲ ਆਓ, ਵੇਖ ਕੇ ਅੰਬ ਦਾ ਫੜ ਮਾਰ।
Hello guys, welcome back to my new vlog। तो आज का व्लॉग बहुत ही अच्छा आने वाला है क्योंकि अभी हम जा रहे हैं खेत में।
ਚਲੋ
ਅੱਗੇ ਬਵਾਂ? मैंगो का ट्री देखने के लिए।
ਉਹ ਫੜਾ।
ਅੱਗੇ ਬਹਿ ਜਾ। तो बहुत ही अच्छा रहेगा आज का वीडियो।
ਆ ਜਾਓ ਵੀ ਚੱਲੇ। ਹਾਂ, ਇਹ ਪਿੱਛੇ
तो लाइक करें, शेयर करें, सब्सक्राइब करना बिल्कुल ना भूलें। और मैं आपको एक आईडी बता रही हूँ, उसको जरूर फॉलो करें, सब्सक्राइब करना बिल्कुल ना भूलें।
ਆ।
इसका इसका नाम है Premwalk।
ਹੋਰ ਕਿੱਥੇ ਲਾਤੀ ਗੱਡੀ?
हमारे साथ एक प्रैंक हो गया, गाड़ी ना कहीं जा रही
ਥੱਲੇ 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 ਥੋੜਾ ਜਿਹਾ ਹੈ, ਥੋੜਾ ਬਾਹਲਾ ਨਾ। ਹਾਂ, ਇੱਥੇ
अब हम जा रहे हैं। ਇਹ ਬੋਲਾ ਗਾਇਸ, हमारे सामने
ਲੈ ਵੀ ਅੰਬਾਂ ਦਾ ਬੂਟਾ ਦੇਖਣ ਚੱਲੇ ਆ।
ਇਹ ਬੋਲੋ
ਮੈਂ ਸਮਰ ਹੋਰਿਆਂ ਨੂੰ ਵਿਖਾ ਲਿਆ ਹੁਣੇ ਸਾਰਿਆਂ ਨੂੰ, ਬੱਚਿਆਂ ਨੂੰ ਵੀ ਉਹਨੂੰ ਫਲ ਇੰਨਾ ਲੱਗਿਆ ਹੋਇਆ।
ਇਹ ਬੋਲੋ गाइस, हमारे सामने गड्ढा आया है।
ਠੀਕ ਆ,
ओ my God, कितना सुंदर है।
ਸਾਰਾ ਚੱਲ ਬਣਾ ਲਿਆ ਵੀਡੀਓ। ਉਹ ਨਾਲ ਦਾ ਬੰਦਾ ਅੰਬਾਂ ਦਾ। ਜਾ ਚੱਲ
गाइस, ये देखो कितना सुंदर खेत है हमारे गांव के। गाइस, आप लोग भी कभी शहर में आओ, यहाँ पे बहुत ही सुंदर सुंदर खेत है।
ਗਾਉਂ ਪਿੰਡ
गांव में ਪਿੰਡ ਚ ਪਿੰਡ इस ਪਿੰਡ में बहुत इतने सारे सुंदर सुंदर
ਪਿੰਡ ਚ ਵਿਆਹ ਨਹਿਰ ਦਾ
ਪਿੰਡ में नहर का व्यू देखो।
ਨਹਿਰ ਦਾ ਵਿਊ।
ये देखो गाइस, नहर का व्यू। गाइस, उधर देखो आम का बूटा है।
ਬੱਦਲ ਬੱਦਲ ਘੁਮਾ ਸੈਰ ਕਰ ਕਰ।
गाइस, ये देखो हल वाला हरिया, ये देखो गाइस।
ਚੱਲ
और गाइस,
ਆ ਦੇਖੋ ਲਓ ਵੀ ਖੇਤਾਂ ਦਾ ਵਿੱਚ ਹੀ ਮੋੜ।
हमारे गांव से
ਉਹ ਆ ਗਿਆ ਜੀ। ਲਓ ਵੀ ਅੰਬ ਦਾ ਬੂਟਾ ਆ ਗਿਆ ਤੇ ਸਮਰ ਹੁਣ ਤੁਹਾਨੂੰ ਵੀਡੀਓ ਚ ਵਿਖਾਊਗਾ ਅੰਬ ਦਾ ਬੂਟਾ। ਫਲ ਵੇਖੋ ਕਿੰਨਾ ਲੱਗਿਆ ਹੋਇਆ।
ये देखो जी।
ਵਾਹ ਵੀ ਵਾਹ।
ਅੰਦਰ ਜਾ ਕੇ ਦਿਖਾ ਲਿਆ ਮੈਂ ਅੰਦਰ ਜਾ ਕੇ।
ਬਸ ਇੱਥੇ ਦੇ ਸੀ।
ਅੰਦਰ ਜਾ ਰਹੇ ਆ। ਇੱਥੋਂ ਕੀ ਪਤਾ, ਇੱਥੋਂ ਕੀ ਪਤਾ ਚੱਲਦਾ ਵੀ ਅੰਬ ਲੱਗੇ ਇਹਨੂੰ।
ਲਓ ਵੇਖ,
ਮੈਂ ਮੈਂ ਤੁਹਾਨੂੰ ਦਿਖਾਣੀ ਆ ਉੱਤਰ ਕੇ ਜੀ।
ਆ ਵੇ,
ਇਹ ਦੇਖੋ ਜੀ।
ਉਹ ਪਾਸੇ ਉੱਤਰ ਲੈਂਦੇ।
ਕਿੰਨੇ ਸੋਹਣੇ।
ਆਹ ਦੇਖੋ ਦੋਸਤੋ, ਬਹੁਤ ਫਲ ਲੱਗਿਆ ਹੋਇਆ ਬੂਟੇ ਨੂੰ। ਓਏ ਸਮਰ ਹੋਰੀ ਤੋਂ ਚੁਗ ਵੀ ਰਹੀ ਹੈ ਹੁਣ।
और गाइस मैं ਅਮਰੂਦ ਥੋੜਾ ਨਾ ਚੱਪਲ ਨਾਲ।
ਜਾ ਸੁੱਖੂ ਤੂੰ ਵੀ ਵੇਖ ਲੈ, ਸੋਥੋਂ ਨਹੀਂ ਟੁੱਟਣੇ ਹੁਣ।
ਗਾਇਸ, ਮੈਂਗੋ।
ਨਾ ਕੱਚੇ ਹੈਗੇ ਪੁੱਤ, ਅਜੇ ਕੱਚੇ ਆ, ਅਚਾਰੀ ਅੰਬ ਆ।
ਗਲੇ ਫਸ ਗਈ ਯਾਰ।
ਵੇਖੋ ਦੋਸਤੋ, ਫਲ ਕਿੰਨਾ ਲੱਗਿਆ ਹੋਇਆ ਬੂਟੇ ਨੂੰ।
ਓਏ ਮੈਨੂੰ
ਆਵੇ ਸਮਰ ਤੇ ਸੁਖਮਨ। ਨਾ ਪੁੱਤ, ਕੱਚੇ ਹੈਗੇ, ਨਾ ਤੋੜੋ।
ਚਾਚੀ, ਇਹ ਵਾਲਾ ਗਲੇ ਹੈ ਨਾ ਜਿਹੜਾ, ਇਹ ਵਾਲਾ ਥੋੜਾ।